ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਅੱਜ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਬਾਬਾ ਵਿਸ਼ਵਕਰਮਾ ਵਿਖੇ ਕਾਲੇ ਪਾਣੀਆਂ ਦੇ ਮਾਮਲੇ ਨੂੰ ਲੈ ਕੇ ਲੱਖਾ ਸਿਧਾਣਾ ਸਮੇਤ ਵੱਡੀ ਗਿਣਤੀ ਵਿੱਚ ਅਲੱਗ-ਅਲੱਗ ਜਥੇਬੰਦੀਆਂ ਨੇ ਇੱਕ ਅਹਿਮ ਮੀਟਿੰਗ ਕਰਕੇ ਅਗਲੀ ਕਾਰਵਾਈ ਉਲੀਕੀ। ਇਸ ਮੌਕੇ ਲੱਖਾ ਸਿਧਾਣਾ ਤੇ ਹੋਰ ਆਗੂਆਂ ਨੇ ਪ੍ਰੈਸ ਨਾਲ ਆਪਣੇ ਵਿਚਾਰ ਵੀ ਸਾਂਝੇ ਕੀਤੇ ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਵੀ ਪੂਰੀਆਂ ਤਸਵੀਰਾਂ ਤੇ ਨਾਲ ਹੀ ਕਰਾਂਗੇ ਗੱਲਬਾਤ।
ਇੱਕ ਮੈਂ ਹੋਰ ਤੁਹਾਨੂੰ ਬੇਨਤੀ ਕਰਦੇ ਹਾਂ, ਮਤ ਸੋਚੋ ਕਿ ਅਸੀਂ ਆਰਓ ਵਾਲਾ ਪਾਣੀ ਪੀ ਲਾਂਗੇ, ਬਚ ਜਾਂਗੇ। 83% ਤੋਂ ਲੈ ਕੇ 80 70%।
ਜੇ ਲੋਕ ਲਹਿਰ ਨਹੀਂ ਬਣਦੀ ਤਾਂ ਫੇਰ ਸਰਕਾਰ ਜਿਹੜੀ ਆ ਉਹ ਗੱਲ ਸੁਣੂਗੀ। ਜੇ ਲੋਕ ਲਹਿਰ ਨਹੀਂ ਬਣਦੀ ਤਾਂ ਸਰਕਾਰ ਨੇ ਮਸਲਾ ਹੱਲ ਨਹੀਂ ਕਰਨਾ, ਸਰਕਾਰ ਨੇ ਨਹੀਂ ਸੁਣਨਾ। 2.5 ਸਾਲ ਪਹਿਲਾਂ ਵੀ ਇਹੀ ਗੱਲ ਕਹਿੰਦੇ ਸੀ, ਸਰਕਾਰ ਆਉਣ ਤੋਂ ਬਾਅਦ ਵੀ ਇਹੀ ਗੱਲ ਕਹਿੰਦੇ ਆ। ਭਗਵੰਤ ਮਾਨ ਬੋਤਲਾਂ ਜਿਹੀਆਂ ਲੈ ਕੇ ਤੁਰਿਆ ਫਿਰਦਾ ਹੁੰਦਾ ਸੀਗਾ ਪਹਿਲਾਂ, ਜਦੋਂ ਸਰਕਾਰ ਨਹੀਂ ਹੁੰਦੀ ਸੀ, ਇਹੀ ਲੋਕ ਸਾਰੇ ਬੋਤਲਾਂ ਲੈ ਕੇ ਤੁਰੇ ਫਿਰਦੇ ਹੁੰਦੇ ਸੀ ਕਿ ਪਾਣੀ ਦੇਖੋ ਜੀ ਬਹੁਤ ਗੰਦਲਾ ਹੋ ਗਿਆ। ਅੱਜ ਇਹਨਾਂ ਲੋਕਾਂ ਦੇ ਘਰਾਂ ਦੇ, ਲੀਡਰਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ, ਪਰ ਫਿਰ ਵੀ ਕੰਨ ਤੇ ਜੂੰ ਨਹੀਂ ਸਰਕਦੀ। ਕਿਉਂ ਨਹੀਂ ਜੂੰ ਸਰਕਦੀ? ਕਿਉਂਕਿ ਪੈਸਾ ਬੋਲਦਾ, ਪੈਸਾ ਆਈ ਬਾਹਲਾ ਜਾਂਦਾ। ਉਹ ਕਹਿੰਦੇ ਵੀ ਸਾਡਾ ਫੰਡ ਆ ਜਿਹੜਾ, ਉਹ ਸਾਨੂੰ ਫੰਡ ਹੀ ਇਹ ਦੇ ਰਹੇ ਆ, ਕਾਰਪੋਰੇਟ ਘਰਾਣੇ, ਫੈਕਟਰੀਆਂ ਹੀ ਸਾਨੂੰ ਫੰਡ ਦੇ ਰਹੀਆਂ। ਦਰਿਆ ਜਿਹੜਾ, ਦਰਿਆ ਦੇ ਵਿੱਚ ਉਹ ਆਂਹਦੇ ਬਾਈ ਜੀ ਆਂਹਦੇ ਚਮਚਾ ਨਹੀਂ ਛੱਡ ਸਕਦੇ ਹੈਂ, ਤੇ ਫਿਰ ਇੰਨੀਆਂ ਵੱਡੀਆਂ ਜਿਹੜੀਆਂ ਪਾਈਪਾਂ ਲਾ ਲਾ ਕੇ ਸ਼ਰੇਆਮ ਸਿੱਟੀ ਕਿਵੇਂ ਜਾਂਦੇ ਆ? ਬਈ ਪੈਸੇ ਦੀ ਖੇਡ ਆ ਸਾਰੀ, ਸਾਰਾ ਕਮਿਸ਼ਨ, ਕਮਿਸ਼ਨ ਬੇਸ ਕੰਮ ਆ, ਸਾਰਾ ਕਮਿਸ਼ਨ ਜਾਂਦਾ, ਫਿਰ ਕਿਤੇ ਜਾ ਕੇ ਇਹ ਸਾਡਾ ਚੱਲੀ ਜਾਂਦਾ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਲੱਖੇ ਸਿਧਾਣੇ ਵੀਰ ਹੋਣਾਂ ਨੇ ਜਿਹੜਾ ਪ੍ਰੋਗਰਾਮ ਉਲੀਕਿਆ, ਉਹ ਪ੍ਰੋਗਰਾਮ ਸਿਰੇ ਚੜ੍ਹੇ ਤੇ ਸਾਰੀਆਂ ਜਥੇਬੰਦੀਆਂ, ਸਾਰੀਆਂ ਹੀ ਕਿਸਾਨ ਜਥੇਬੰਦੀਆਂ ਇਸ ਦੇ ਵਿੱਚ ਹਿੱਸਾ ਲੈਣ। ਜੇ ਭਾਨੇ ਸਿੱਧੂ ਵਰਗੇ ਵਾਸਤੇ, ਨੌਜਵਾਨ ਵਾਸਤੇ ਐਡਾ ਵੱਡਾ ਇਕੱਠ ਹੋ ਸਕਦਾ ਤੇ ਇਹ ਤਾਂ ਮਸਲਾ ਹੀ ਆਪਦਾ, ਇਹ ਤਾਂ ਪਾਣੀਆਂ ਦਾ ਮਸਲਾ, ਜੇ ਆਪਾਂ ਕਹਿ ਲਈਏ ਕਿ ਕੌਮ ਦਾ ਮਸਲਾ। ਭਾਈ ਸਰਬਜੀਤ ਸਿੰਘ ਖਾਲਸਾ ਵਾਸਤੇ ਰਾਜਨੀਤਿਕ ਪਾਰਟੀਆਂ ਦੇ ਲੀਡਰ ਜਾਂ ਜਿੰਨੇ ਵੀ ਲੋਕ ਜੁੜੇ ਹੋਏ ਸੀ ਰਾਜਨੀਤਿਕ ਪਾਰਟੀਆਂ ਨਾਲ, ਸਾਰਿਆਂ ਨੇ ਉੱਪਰ ਉੱਠ ਕੇ ਰਾਜਨੀਤੀ ਤੋਂ ਵੋਟਾਂ ਪਾਈਆਂ। ਅੰਮ੍ਰਿਤਪਾਲ ਸਿੰਘ ਨੂੰ ਵੀ ਪਾਈਆਂ ਖਡੂਰ ਸਾਹਿਬ, ਉਹਨਾਂ ਨੂੰ ਵੀ ਜਿਤਾਤਾ। ਤੇ ਫਿਰ ਯਾਰ ਇਹ ਤਾਂ ਆਪਦਾ ਮਸਲਾ, ਇਸ ਮਸਲੇ ਤੇ ਕਿਉਂ ਨਹੀਂ ਫਿਰ ਆਪਾਂ ਇਕੱਠੇ ਹੋ ਸਕਦੇ? ਛੱਡ ਦਿਓ ਲੀਡਰਾਂ ਨੂੰ, ਛੱਡ ਦਿਓ ਲੀਡਰਾਂ ਨੂੰ, ਓਨਾ ਚਿਰ ਛੱਡ ਦਿਓ ਜਿੰਨਾ ਚਿਰ ਮਸਲਾ ਨਹੀਂ ਹੱਲ ਹੁੰਦਾ, ਫਿਰ ਫੜ ਲਿਓ ਪੂਛ ਉਹਨਾਂ ਦੀ ਜੇ ਫੜਨੀ ਆ।
ਕਿਸ ਤਰ੍ਹਾਂ ਦੀ ਰਣਨੀਤੀ ਉਲੀਕੀ ਜਾਊਗੀ ਆਉਣ ਵਾਲੇ ਟਾਈਮ 'ਚ?
ਦੇਖੋ, ਰਣਨੀਤੀ ਤਾਂ ਇਹੀ ਆ ਕਿ ਲੋਕ ਲਹਿਰ ਜਿਹੜੀ ਆ ਇਹਨੂੰ ਬਣਾਇਆ ਜਾਊਗਾ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਜਾ ਕੇ ਮੀਟਿੰਗਾਂ ਕਰ ਕਰਕੇ, ਜਿਵੇਂ ਅੱਜ ਇੱਥੇ ਹੋਈ, ਉਸ ਤੋਂ ਬਾਅਦ ਫਿਰੋਜ਼ਪੁਰ ਹੋਣੀ ਹੈ ਮੀਟਿੰਗ, ਮੋਗੇ ਹੋਣੀ ਹੈ ਇਸ ਤੋਂ ਬਾਅਦ, ਪਹਿਲਾਂ ਫਿਰੋਜ਼ਪੁਰ ਹੋਈ। ਮਸਲਾ ਇੱਥੇ ਇਹੀ ਆਉਂਦਾ ਕਿ ਆਪਾਂ ਸਾਰਿਆਂ ਨੂੰ ਇਕਜੁੱਟ ਕਰਕੇ, ਜਿਵੇਂ ਕਿਸਾਨੀ ਅੰਦੋਲਨ ਚੱਲਿਆ ਸੀ ਉਵੇਂ ਇਕਜੁੱਟ ਕਰਕੇ ਫੇਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਲੁਧਿਆਣੇ ਦੇ ਵਿੱਚ ਜਿਹੜਾ ਉਹ ਰੋਸ ਮਾਰਚ ਰੱਖਿਆ ਜਾਊਗਾ, ਬਹੁਤ ਵੱਡਾ ਇਕੱਠ ਰੱਖਿਆ ਜਾਊਗਾ, ਉੱਥੇ ਸਾਰੇ ਸ਼ਮੂਲੀਅਤ ਕਰਨਗੇ। ਉਸ ਤੋਂ ਬਾਅਦ ਫਿਰ ਜਿਹੜਾ ਉਹ ਉਲੀਕਿਆ ਜਾਊਗਾ, ਕਿਉਂਕਿ 15 ਅਗਸਤ ਦਾ ਜਿਹੜਾ ਸਮਾਂ ਦਿੱਤਾ ਗਿਆ ਸਰਕਾਰ ਨੂੰ ਕਿ 15 ਅਗਸਤ ਨੂੰ ਸਰਕਾਰ ਵੱਲੋਂ ਜੇ ਕੋਈ ਐਕਸ਼ਨ ਲਿਆ ਜਾਂਦਾ ਹੈ ਤਾਂ ਠੀਕ ਹੈ, ਨਹੀਂ ਉਸ ਤੋਂ ਬਾਅਦ ਫਿਰ ਜਿਹੜਾ ਆਪਦਾ ਬੰਨ੍ਹ ਮਾਰਨ ਵਾਲਾ ਸਿਸਟਮ ਉਹ ਡੇਟ ਜਿਹੜੀ ਉਹ ਫਿਕਸ।
ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਮੀਟਿੰਗਾਂ ਕਰ ਰਹੇ ਹਾਂ। ਲੁਧਿਆਣੇ ਤੋਂ ਬਾਅਦ ਅਸੀਂ ਬਰਨਾਲਾ, ਮੋਗਾ, ਅੱਜ ਫਿਰੋਜ਼ਪੁਰ, ਫਰੀਦਕੋਟ ਆਏ ਹਾਂ। ਲੋਕਾਂ ਨੂੰ ਜਗਾਉਣ ਲਈ ਵੀ, ਲੋਕਾਂ ਨੂੰ ਲਾਮਬੰਦ ਕਰਨ ਲਈ ਕਿ ਜਿਹੜਾ 15 ਅਗਸਤ ਨੂੰ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ ਮਾਰਚ ਦਾ ਤੇ 15 ਸਤੰਬਰ ਤੱਕ ਜਿਹੜਾ ਬੰਨ ਮਾਰਨ ਦਾ ਅਸੀਂ ਬੁੱਢੇ ਦਰਿਆ 'ਚ ਰੱਖਿਆ। ਸ਼ੌਂਕ ਨਹੀਂ ਸਾਨੂੰ ਕੋਈ ਅਸੀਂ ਬੰਨ ਮਾਰਦੇ ਫਿਰੀਏ, ਪਰ ਅਸੀਂ ਮਜਬੂਰ ਹੋ ਕੇ, ਕਿਉਂਕਿ ਅਸੀਂ ਉਹ ਜ਼ਹਿਰਾਂ ਪੀ ਕੇ ਮਰ ਰਹੇ ਹਾਂ, ਸਾਡੇ ਜਵਾਕ ਮਰ ਰਹੇ ਆ, ਸਾਡੇ ਪੰਛੀ ਪਸ਼ੂ ਮਰ ਰਹੇ ਆ, ਸਾਡੀ ਧਰਤੀ ਮਰ ਰਹੀ ਆ ਉਹ ਪਾਣੀ ਦੇ ਨਾਲ। ਜਿੰਨੀ ਜ਼ਹਿਰ, ਜਿੰਨੀ ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ ਦੇ ਵਿੱਚ ਬੁੱਢੇ ਦਰਿਆ ਰਾਹੀਂ ਸਤਲੁਜ 'ਚ ਪਾਈ ਜਾ ਰਹੀ ਹੈ ਉਹ ਜ਼ਹਿਰ, ਉਹਨੂੰ ਲੈ ਕੇ ਅਸੀਂ ਵੱਖ-ਵੱਖ ਜ਼ਿਲ੍ਹਿਆਂ 'ਚ ਪਹੁੰਚੇ ਹਾਂ ਲੋਕਾਂ ਨੂੰ ਜਗਾਉਣ ਦੇ ਲਈ ਵੀ ਆਓ ਉੱਠ ਕੇ ਆਪਾਂ ਇਹ ਪਾਣੀ ਬੰਦ ਕਰੀਏ। ਹੁਣ ਤੁਸੀਂ ਦੇਖੋ ਕਿ ਲਗਾਤਾਰ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਲਗਾਤਾਰ ਪੜਤਾਲ ਹੋ ਰਹੀ ਹੈ, ਜਾਂਚਾਂ ਹੋ ਰਹੀਆਂ ਨੇ, ਉਹਨਾਂ ਰਿਪੋਰਟਾਂ ਦੇ ਜਿਹੜੇ ਮਤਲਬ ਕਿ ਸਾਡੇ ਸਾਹਮਣੇ ਨਤੀਜੇ ਆ ਰਹੇ ਨੇ ਬੜੇ ਚਿੰਤਾਜਨਕ ਨੇ ਤੇ ਬੜੇ ਲੂੰ ਕੰਡੇ ਖੜ੍ਹੇ ਕਰ ਦੇਣ ਵਾਲੇ ਉਹ ਅੰਕੜੇ ਨੇ ਵੀ ਇੱਥੋਂ ਤੱਕ ਕਿਹਾ ਜਾ ਰਿਹਾ ਵੀ ਜਿਹੜੇ ਤੁਹਾਡੇ ਆਉਣ ਵਾਲੇ ਪਹਿਲਾਂ ਤਾਂ ਬੱਚੇ ਨਹੀਂ ਪੈਦਾ ਹੋਣੇ, ਇਹ ਪਾਣੀ ਪੀ ਰਹੇ ਆ ਜਿਹੜਾ ਅਸੀਂ। ਜੇ ਮਾੜਾ ਮੋਟਾ ਕੋਈ ਬੱਚਾ ਪੈਦਾ ਵੀ ਹੋਊਗਾ ਕੋਈ ਦਵਾਈ ਲੈ ਕੇ, ਤਾਂ ਉਹ ਕਿਸੇ ਬਿਮਾਰੀ ਨਾਲ ਪੀੜਤ ਹੋਊਗਾ, ਚਾਹੇ ਉਹ ਕੈਂਸਰ ਨਾਲ ਹੋਵੇ, ਚਾਹੇ ਕਾਲਾ ਪੀਲੀਆ ਹੋਵੇ, ਚਾਹੇ ਕੋਈ ਹੱਡੀਆਂ ਦਾ ਰੋਗ ਹੋਵੇ। ਸਹੀ ਸਲਾਮਤ ਸਾਡੇ ਜਵਾਕ ਨਹੀਂ ਪੈਦਾ ਹੋਣੇ। 6-6 ਮਹੀਨਿਆਂ ਦੇ ਬੱਚਿਆਂ ਦੀਆਂ ਕਿਡਨੀਆਂ ਉੱਡ ਰਹੀਆਂ ਨੇ, ਸਾਲ-ਸਾਲ ਦੇ ਜਵਾਕਾਂ ਨੂੰ ਕੈਂਸਰ ਹੋ ਰਿਹਾ, ਕਾਲੇ ਪੀਲੀਏ ਹੋ ਰਹੇ ਨੇ, ਹਸਪਤਾਲ ਭਰੇ ਪਏ ਆ। ਇਹ ਉਹ ਪਾਣੀ ਦੀ ਬਦੌਲਤ ਆ ਜਿਹੜਾ ਲਗਾਤਾਰ ਪਿਛਲੇ 35-40 ਸਾਲ ਤੋਂ ਅਸੀਂ ਇਹਨਾਂ ਦਰਿਆਵਾਂ 'ਚ ਇਹ ਪਾਇਆ ਜਾ ਰਿਹਾ ਤੇ ਅਸੀਂ ਉਹ ਪਾਣੀ ਪੀ ਰਹੇ ਹਾਂ। ਹਰ ਵਾਰੀ ਸਰਕਾਰਾਂ ਬਣਦੀਆਂ ਨੇ ਇਹਨੂੰ ਮੁੱਦਾ ਬਣਾ ਕੇ ਕਿ ਅਸੀਂ ਇਹ ਬੁੱਢੇ ਦਰਿਆ ਦਾ ਪਾਣੀ ਸਤਲੁਜ 'ਚ ਨਹੀਂ ਪੈਣ ਦੇਵਾਂਗੇ, ਅਸੀਂ ਲੋਕਾਂ ਨੂੰ ਸਾਫ਼ ਪਾਣੀ ਦੇਵਾਂਗੇ, ਅਸੀਂ ਉੱਥੇ ਪਲਾਂਟ ਲਾਵਾਂਗੇ, ਅਸੀਂ ਫੈਕਟਰੀਆਂ ਬੰਦ ਕਰ ਦਾਂਗੇ। ਆਹ ਸਰਕਾਰ ਵੀ ਕਦੇ ਉੱਥੇ ਬੜੇ ਵੀਡੀਓ ਬਣਾ ਬਣਾ ਪਾਉਂਦੇ ਸੀਗੇ, ਭਗਵੰਤ ਮਾਨ ਵਰਗੇ, ਕੁਲਤਾਰ ਸੰਧਵਾਂ ਵਰਗੇ ਹੋਰ ਲੀਡਰ, ਕਿਹਾ ਦੇਖੋ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ। ਅੱਜ ਇਹ ਵੀ ਚੁੱਪ ਕਰ ਗਏ। ਇਹ ਚੁੱਪ ਕਿਉਂ ਕਰਦੇ ਨੇ? ਮੋਟਾ ਚੜਾਵਾ ਚੜ੍ਹਦਾ, ਬਹੁਤ ਤਕੜੇ ਘਰਾਣੇ ਨੇ ਜਿਨ੍ਹਾਂ ਦੀਆਂ ਫੈਕਟਰੀਆਂ ਨੇ। ਹੁਣ ਐਵੇਂ ਥੋੜ੍ਹੀ ਰਾਜਾ ਵੜਿੰਗ ਪਾਰਲੀਮੈਂਟ 'ਚ ਜਾ ਕੇ ਇਹਨਾਂ ਦੇ ਹੱਕ 'ਚ ਬੋਲਦਾ ਵੀ ਡਾਈਂਗ ਫੈਕਟਰੀਆਂ ਲੱਗਣੀਆਂ ਚਾਹੀਦੀਆਂ ਨੇ। ਹੁਣ ਇਸ ਕਰਕੇ ਇਹ ਜਿਹੜਾ ਸਾਰੀ ਚੁੱਪ ਹੋ ਜਾਂਦੇ ਨੇ, ਤਾਂ ਲੋਕ ਹੀ ਨੇ। ਠੀਕ ਹੈ, ਜੇ ਤੁਸੀਂ ਘਰਾਂ 'ਚ ਬੈਠ ਕੇ ਕੁੰਡੇ ਲਾ ਕੇ ਤੁਹਾਨੂੰ ਲੱਗਦਾ ਵੀ ਅਸੀਂ ਬਚ ਜਾਂਗੇ, ਕਿੱਥੋਂ ਬਚ ਜਾਓਗੇ? ਆਪਾਂ 24 ਘੰਟੇ ਪਾਣੀ ਵਰਤਦੇ ਹਾਂ, ਹਰ ਕੰਮ 'ਚ ਪਾਣੀ ਹੈ। ਆਟਾ ਗੁੰਨ੍ਹਣਾ, ਦਾਲਾਂ ਬਣਾਉਣੀਆਂ ਨੇ, ਪਾਣੀ ਵਰਤਦੇ ਹਾਂ, ਪੀਂਦੇ ਹਾਂ ਤਾਂ ਪਾਣੀ ਆ, ਪਸ਼ੂਆਂ ਨੂੰ ਪਿਆਉਂਦੇ ਹਾਂ ਤਾਂ ਪਾਣੀ ਹੈ, ਧਰਤੀ ਨੂੰ ਲਾਉਂਦੇ ਹਾਂ, ਫਸਲਾਂ ਨੂੰ ਲਾਉਂਦੇ ਹਾਂ, ਉਹ ਅਨਾਜ ਅਸੀਂ ਖਾਂਦੇ ਹਾਂ ਉਹ ਤਾਂ ਪਾਣੀ ਆ, ਸਬਜ਼ੀਆਂ ਦਾਲਾਂ ਨੂੰ ਲਾਉਣਾ ਤਾਂ ਪਾਣੀ ਹੈ। ਤਾਂ ਪਾਣੀ ਤੋਂ ਬਿਨਾਂ ਜੀਵਨ ਸੰਭਵ ਨਹੀਂ ਨਾ। ਸੋ ਇਸ ਕਰਕੇ ਇਹ ਪਾਣੀ ਸਾਡਾ ਧਰਤੀ ਇਹ ਇਕੱਲਾ ਦਰਿਆਵਾਂ 'ਚ ਨਹੀਂ ਪਾ ਰਹੀਆਂ ਜ਼ਹਿਰਾਂ, ਇਹ ਬੋਰ ਕਰਕੇ ਧਰਤੀ ਹੇਠਾਂ ਸਿੱਧਾ ਹੱਟੀ ਜਾ ਰਿਹਾ। ਜੀਰੇ ਇਹੀ ਹੋਇਆ ਸੀ। ਜੀਰੇ ਦੇ ਵਿੱਚ ਤੁਸੀਂ ਦੇਖੋ ਵੀ ਜਦੋਂ ਪਸ਼ੂਆਂ ਨੂੰ ਵੀ ਕੈਂਸਰ ਹੋ ਗਿਆ, ਬੰਦਿਆਂ ਨੂੰ ਵੀ ਕੈਂਸਰ ਹੋ ਗਿਆ, ਲੋਕ ਮਰਨ ਲੱਗ ਗਏ, ਪਸ਼ੂ ਮਰਨ ਲੱਗ ਗਏ, ਉਦੋਂ ਲੋਕ ਉੱਠ ਕੇ ਖੜ੍ਹੇ ਹੋਏ, ਸਮੁੱਚਾ ਪੰਜਾਬ ਜੀਰੇ ਆ ਕੇ ਖੜ੍ਹਿਆ, ਤਾਂ ਜਾ ਕੇ ਉਹ ਫੈਕਟਰੀ ਜਿਹੜੀ ਬੰਦ ਹੋਈ ਆ। ਤੁਸੀਂ ਕਮਾਲ ਦੀ ਗੱਲ ਦੇਖੋ, ਪ੍ਰਦੂਸ਼ਣ ਕੰਟਰੋਲ ਬੋਰਡ ਬਣਿਆ ਕਿ ਕਿਸੇ ਤਰ੍ਹਾਂ ਦਾ ਵੀ ਪ੍ਰਦੂਸ਼ਣ ਉਹਨੇ ਰੋਕਣਾ, ਉਹ ਹਵਾ 'ਚ ਹੁੰਦਾ, ਉਹ ਪਾਣੀ 'ਚ ਹੁੰਦਾ, ਉਹ ਧਰਤੀ 'ਚ ਹੁੰਦਾ।
ਉਹ ਪ੍ਰਦੂਸ਼ਣ ਕੰਟਰੋਲ ਬੋਰਡ ਜੀਰਾ ਫੈਕਟਰੀ ਦੇ ਹੱਕ 'ਚ ਭੁਗਤਦਾ ਆ ਕੇ, ਤਾਂ ਅਸੀਂ ਕੀ ਤੋਂ ਉਮੀਦ ਰੱਖਾਂਗੇ ਕਿ ਸਾਡੇ ਲਈ ਕੌਣ ਬੋਲੂਗਾ? ਇਹ ਲੋਕਾਂ ਨੂੰ ਬੋਲਣਾ ਪੈਣਾ, ਲੋਕਾਂ ਨੂੰ ਉੱਠਣਾ ਪੈਣਾ। ਸੋ ਲੋਕਾਂ ਨੂੰ ਅਪੀਲ ਕਰਦੇ ਹਾਂ, ਇਹ ਪਾਣੀ ਦੇ ਨਾਲ ਮਰਨ ਦੇ ਨਾਲੋਂ ਚੰਗਾ ਕਿ ਉੱਠ ਕੇ ਅਸੀਂ ਘਰਾਂ ਤੋਂ ਬਾਹਰ ਨਿਕਲ ਕੇ ਲੜੀਏ ਤੇ ਇਹ ਆਪਾਂ ਪਾਣੀ ਰੋਕੀਏ ਜੇ ਬਚਣਾ ਨਹੀਂ। ਤੁਹਾਡਾ ਇੱਥੇ ਹਸਪਤਾਲ ਤਾਂ ਹੁਣੀ ਭਰੇ ਪਏ ਆ, ਤੁਸੀਂ ਦੇਖੋਗੇ ਛੋਟੇ ਵੱਡੇ ਸ਼ਹਿਰਾਂ ਦੇ ਵਿੱਚ ਰੋਜ਼ ਪੰਜ ਚਾਰ ਹਸਪਤਾਲ ਨਵੇਂ ਬਣਨੇ ਸ਼ੁਰੂ ਹੋ ਜਾਂਦੇ ਆ। ਅੱਛਾ, ਇਹ ਕੋਈ ਮਾਣ ਵਾਲੀ ਗੱਲ ਆ ਵੀ ਅਸੀਂ ਤੁਹਾਨੂੰ ਹਸਪਤਾਲ ਬਣਾ ਰਹੇ? ਸਰਕਾਰ ਕਹਿੰਦੀ ਜੀ ਕੈਂਸਰ ਹਸਪਤਾਲ ਬਣਾਤਾ ਜੀ, ਕੈਂਸਰ ਟ੍ਰੇਨ ਤੋਰਤੀ ਜੀ ਤੁਹਾਡੀ ਸਹੂਲਤ ਲਈ। ਉਹ ਕੈਂਸਰ ਹੁੰਦਾ ਕਿਉਂ? ਉਹ ਬੰਦ ਕਰੋ, ਜੜ੍ਹ ਨੂੰ ਬੰਦ ਕਰੋ, ਨਾ ਕਿ ਅਸੀਂ ਹਸਪਤਾਲ ਖੋਲ੍ਹ ਗਏ ਜਾਂ ਅਸੀਂ ਕੋਈ ਟ੍ਰੇਨਾਂ ਚਲਾਈਏ। ਸੋ ਇਸ ਕਰਕੇ ਸਾਨੂੰ ਅਪੀਲ ਆ ਲੋਕਾਂ ਨੂੰ ਕਿ ਯਾਰ ਮਸਲਾ ਇਹ ਇਕੱਲੇ ਦਾ ਨਹੀਂ ਹੈ, ਕਿਸੇ ਅਮੀਰ ਗਰੀਬ ਦਾ ਨਹੀਂ, ਕਿਸੇ ਕੋਈ ਖਾਸ ਧਰਮ ਫਿਰਕੇ ਦਾ ਨਹੀਂ ਹੈ, ਇਹ ਪਾਣੀ ਸਾਰਿਆਂ ਨੂੰ ਲੋੜ ਆ। ਉੱਠ ਕੇ ਆਪਾਂ ਇਹ ਪਾਣੀ ਨੂੰ ਰੋਕੀਏ।
ਕਿਸ ਤਰ੍ਹਾਂ ਦੀ ਰਣਨੀਤੀ ਉਲੀਕੀ ਗਈ ਹੈ?
15 ਅਗਸਤ ਨੂੰ ਵੱਡਾ ਇਕੱਠ ਰੱਖਿਆ, ਲੁਧਿਆਣੇ 'ਚ ਮਾਰਚ ਰੱਖਿਆ, ਕਾਲੇ ਪਾਣੀਆਂ ਦਾ ਮੋਰਚਾ ਸਾਡਾ ਨਾਂ ਹੈ, ਇਸ ਮੋਰਚੇ ਰੱਖਿਆ। ਉਹ ਕਾਲੇ ਪਾਣੀ ਜਦੋਂ ਸਾਡੇ ਜੁਝਾਰੂ ਯੋਧੇ ਅੰਗਰੇਜ਼ ਉਹਨਾਂ ਨੂੰ ਇੱਥੋਂ ਬੰਦੀ ਬਣਾ ਕੇ ਕਾਲੇ ਪਾਣੀ ਭੇਜ ਦਿੰਦੇ, ਉਹ ਸਜ਼ਾਵਾਂ ਭੁਗਤਦੇ ਸੀ। ਇਹ ਉਦੋਂ ਵੀ ਭੈੜੀ ਸਜ਼ਾ ਹੈ। ਉਹ ਸਾਨੂੰ ਉੱਥੇ ਲਿਜਾ ਕੇ ਕਾਲੇ ਪਾਣੀਆਂ 'ਚ ਮਾਰੇ, ਸਾਨੂੰ ਇੱਥੇ ਹੀ ਕਾਲੇ ਪਾਣੀ ਪਿਆ ਕੇ ਮਾਰ ਰਹੇ ਆ। 15 ਸਤੰਬਰ ਨੂੰ ਅਸੀਂ ਬੰਨ੍ਹ ਮਾਰਨ ਦਾ ਰੱਖਿਆ ਵੀ ਜੇ ਨਾ ਹੱਲ ਹੋਇਆ ਤਾਂ ਹਰ ਹਾਲ ਦੇ ਵਿੱਚ ਅਸੀਂ ਬੰਨ੍ਹ ਮਾਰਾਂਗੇ। ਲੋਕਾਂ ਨੂੰ ਅਪੀਲ ਕਰਦੇ ਹਾਂ, ਉੱਠ ਕੇ ਆਓ ਯਾਰ, ਮਸਲਾ ਸਾਰਿਆਂ ਨਾਲ ਜੁੜਿਆ ਹੋਇਆ।